Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਵਿੱਚ ਦੱਸੇ ਗਏ ਨੁਸਖੇ ਦਾ ਸੇਵਨ ਕਰਨ ਤੇ 30 ਮਿੰਟਾਂ ਵਿੱਚ ਹੀ ਤੁਹਾਡੀ ਕਬਜ਼ ਦੂਰ ਹੋ ਜਾਵੇਗੀ ਅਤੇ ਪੇਟ ਬਿਲਕੁਲ ਸਾਫ਼ ਹੋ ਜਾਵੇਗਾ। ਇਸ ਦੇ ਨਾਲ ਨਾਲ ਦੋਸਤੋ, ਭੁੱਖ ਵੀ ਚੰਗੀ ਤਰ੍ਹਾਂ ਲੱਗਣ ਲੱਗ ਜਾਵੇਗੀ। ਜੇਕਰ ਸਾਡਾ ਪੇਟ ਸਾਫ਼ ਹੋਵੇਗਾ ਤਾਂ ਅਸੀਂ 108 ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚੇ ਰਹਾਂਗੇ ਅਤੇ ਤਾਂ ਇਹ ਸਾਡੇ ਸਰੀਰ ਦੇ ਕਦੇ ਵੀ ਆਸੇ-ਪਾਸੇ ਵੀ ਨਹੀਂ ਆਉਣਗੀਆਂ। ਦੋਸਤੋ, ਜੇਕਰ ਸਾਰਾ ਦਿਨ ਪੇਟ ਭਰਿਆ ਭਰਿਆ ਰਹਿੰਦਾ ਹੈ ਜਾਂ ਕੋਈ ਕੰਮ ਢੰਗ ਨਾਲ ਨਹੀਂ ਹੁੰਦਾ, ਗੈਸ, ਬਦਹਜ਼ਮੀ ਅਤੇ ਆਂਤਾਂ ਵਿੱਚ ਵਾਰ-ਵਾਰ ਦਰਦ ਹੁੰਦਾ ਹੈ, ਤਾਂ ਦੋਸਤੋ, ਇਹਨਾਂ ਸਮੱਸਿਆਵਾਂ ਤੋਂ ਪੀੜਤ ਵਿਅਕਤੀ ਸਵੇਰੇ ਖਾਲੀ ਪੇਟ 2 ਗਿਲਾਸ ਹਲਕੇ ਗਰਮ ਪਾਣੀ ਦਾ ਸੇਵਨ ਜ਼ਰੂਰ ਕਰੇ, ਕਿਉਂਕਿ ਅਜਿਹਾ ਕਰਨ ਨਾਲ ਉਹਦੇ ਸਰੀਰ ਵਿੱਚ ਬਹੁਤ ਤਰ੍ਹਾਂ ਦੇ ਬਦਲਾਅ ਆਉਣਗੇ। ਆਓ ਦੋਸਤੋ, ਹੁਣ ਆਪਾਂ ਜਾਣਦੇ ਹਾਂ ਕਿ ਇਸ ਸੌਖੇ ਨੁਸਖੇ ਬਾਰੇ ਕਿ ਇਸ ਨੂੰ ਤਿਆਰ ਕਿਵੇਂ ਕਰਨਾ ਹੈ, ਜਿਸ ਦਾ ਸੇਵਨ ਕਰਨ ਤੇ 30 ਮਿੰਟਾਂ ਵਿੱਚ ਹੀ ਸਾਡਾ ਪੇਟ ਸਾਫ਼ ਹੋ ਜਾਵੇਗਾ ਅਤੇ ਇਸ ਨਾਲ ਮਲ ਤਿਆਗ ਦੀ ਪ੍ਰਕਿਰਿਆ ਵੀ ਆਸਾਨ ਹੋ ਜਾਵੇਗੀ ਅਤੇ ਦੋਸਤੋ, ਗੈਸ, ਬਦਹਜ਼ਮੀ ਅਤੇ ਐਸਿਡਿਟੀ ਅਤੇ ਕਬਜ਼ ਵਰਗੀਆਂ ਸਮੱਸਿਆਵਾਂ ਤੋਂ ਵੀ ਸਾਨੂੰ ਰਾਹਤ ਲਈ ਸਾਨੂੰ ਚਾਹੀਦਾ ਹੈ ਇੱਕ ਗਲਾਸ ਪਾਣੀ ਅਤੇ ਸੌਂਫ। ਦੋਸਤੋ, ਸੌਂਫ ਸਾਡੀਆਂ ਆਂਤੜੀਆਂ ਦੀ ਸਫਾਈ ਲਈ ਕਾਫੀ ਫਾਇਦੇਮੰਦ ਹੁੰਦੀ ਹੈ ਅਤੇ ਪੇਟ ਵਿੱਚ ਬਣਨ ਵਾਲੀ ਗੈਸ ਤੋਂ ਵੀ ਬਹੁਤ ਫਾਇਦੇਮੰਦ ਹੁੰਦੀ ਹੈ। ਦੋਸਤੋ, ਇਹ ਲੀਵਰ ਨੂੰ ਮਜ਼ਬੂਤ ਕਰਦੀ ਹੈ ਅਤੇ ਇਸ ਨਾਲ ਖਾਣਾ ਆਸਾਨੀ ਨਾਲ ਪਚ ਜਾਂਦਾ ਹੈ ਅਤੇ ਸਾਨੂੰ ਬਦਹਜ਼ਮੀ ਦੀ ਸਮੱਸਿਆ ਵੀ ਨਹੀਂ ਹੁੰਦੀ। ਹੁਣ ਦੋਸਤੋ, ਅਸੀਂ ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਸੌਂਫ ਦਾ ਪਾ ਦੇਣਾ ਹੈ ਅਤੇ ਫਿਰ ਦੋਸਤੋ, ਇਸ ਪਾਣੀ ਨੂੰ ਉਬਲਣ ਲਈ ਰੱਖ ਦੇਣਾ ਹੈ। ਪਰ ਦੋਸਤੋ, ਇਸ ਗੱਲ ਦਾ ਖਾਸ ਧਿਆਨ ਰੱਖਣਾ ਕਿ ਇਸ ਨੂੰ ਹਲਕੇ ਸੇਕ ਉੱਤੇ ਹੀ ਉਬਾਲਣਾ ਹੈ, ਭਾਵ ਕਿ ਗੈਸ ਨੂੰ ਫੁੱਲ ਨਹੀਂ ਕਰਨਾ ਅਤੇ ਉਦੋਂ ਤੱਕ ਉਬਾਲਣਾ ਹੈ ਜਦੋਂ ਤੱਕ ਦੋਸਤੋ ਇਹ ਪਾਣੀ ਦੇ ਵਿੱਚ ਸੌਂਫ ਦੇ ਗੁਣ ਸਾਰੇ ਨਾ ਆ ਜਾਣ। ਦੋਸਤੋ, 5 ਤੋਂ 10 ਮਿੰਟ ਤੱਕ ਇਸ ਨੂੰ ਗਰਮ ਕਰਨ ਤੋਂ ਬਾਅਦ ਪਾਣੀ ਨੂੰ ਛਾਣ ਲਓ ਅਤੇ ਇੱਕ ਗਲਾਸ ਵਿੱਚ ਕੱਢ ਲਓ। ਹੁਣ ਅਸੀਂ ਇਸ ਪਾਣੀ ਵਿੱਚ ਪਾਉਣਾ ਹੈ ਕੈਸਟਰ ਆਇਲ। ਦੋਸਤੋ, ਆਂਤੜੀਆਂ ਨੂੰ ਸਾਫ਼ ਕਰਨ ਅਤੇ ਕਬਜ਼ ਨੂੰ ਦੂਰ ਕਰਨ ਲਈ ਕੈਸਟਰ ਆਇਲ ਬਹੁਤ ਲਾਭਕਾਰੀ ਹੁੰਦਾ ਹੈ, ਕਿਉਂਕਿ ਇਸ ਬਹੁਤ ਸਾਰੀਆਂ ਬਿਮਾਰੀਆਂ ਸਾਡੇ ਪੇਟ ਤੋਂ ਹੀ ਜਨਮ ਲੈਂਦੀਆਂ ਹਨ। ਪਰ ਜੇਕਰ ਸਾਡਾ ਪੇਟ ਸਾਫ਼ ਹੋਵੇਗਾ ਤਾਂ ਅਸੀਂ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚੇ ਰਹਾਂਗੇ। ਦੋਸਤੋ, ਇਸ ਤੇਲ ਨੂੰ ਤੁਸੀਂ ਬਾਜ਼ਾਰੋਂ ਵੀ ਮੈਡੀਕਲ ਤੋਂ ਖਰੀਦ ਸਕਦੇ ਹੋ। ਇਸ ਤੇਲ ਦਾ ਤੁਸੀਂ ਇੱਕ ਚਮਚ ਸੌਂਫ ਵਾਲੇ ਪਾਣੀ ਵਿੱਚ ਪਾ ਦੇਣਾ ਹੈ ਅਤੇ ਇਸ ਨੂੰ ਚਮਚੇ ਦੀ ਸਹਾਇਤਾ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਸ ਕਾੜ੍ਹੇ ਦਾ ਸਵਾਦ ਕੌੜਾ ਹੁੰਦਾ ਹੈ, ਇਸ ਲਈ ਦੋਸਤੋ ਤੁਸੀਂ ਇਸ ਵਿੱਚ ਅੱਧੇ ਨਿੰਬੂ ਦਾ ਰਸ ਵੀ ਮਿਲਾਉਣਾ ਹੈ ਅਤੇ ਫਿਰ ਦੋਸਤੋ ਇਸ ਨੂੰ ਆਪਣੇ ਸਵਾਦ ਅਨੁਸਾਰ ਇਸ ਵਿੱਚ ਤੁਸੀਂ ਕਾਲਾ ਨਮਕ ਪਾ ਦੇਣਾ ਹੈ, ਭਾਵ ਕਿ ਦੋਸਤੋ ਇੱਕ ਚੁਟਕੀ ਦੇ ਬਰਾਬਰ ਹੀ ਪਾਉਣਾ ਹੈ। ਹੁਣ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚਮਚ ਦੀ ਸਹਾਇਤਾ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਅਤੇ ਇਸ ਦਾ ਸੇਵਨ ਕਰਨ ਦੌਰਾਨ ਦੋਸਤੋ ਇਸ ਗੱਲ ਦਾ ਖਾਸ ਧਿਆਨ ਰੱਖਣਾ ਕਿ ਤੁਸੀਂ ਆਪਣਾ ਖਾਣਾ ਸਮੇਂ ਸਿਰ ਖਾਣਾ ਹੈ। ਜਦੋਂ ਤੁਸੀਂ ਇਸ ਨੁਸਖੇ ਦਾ ਸੇਵਨ ਕਰਨਾ ਹੈ ਤਾਂ ਦੋਸਤੋ ਇਹ ਹਲਕਾ ਗਰਮ ਹੋਣਾ ਚਾਹੀਦਾ ਹੈ, ਭਾਵ ਕਿ ਬਿਲਕੁਲ ਠੰਡੇ ਦਾ ਸੇਵਨ ਨਹੀਂ ਕਰਨਾ। ਤੁਸੀਂ ਸਵੇਰੇ ਸਵੇਰੇ ਖਾਲੀ ਪੇਟ 2 ਗਲਾਸ ਪਾਣੀ ਦੇ ਜ਼ਰੂਰ ਪੀਣੇ ਹਨ, ਭਾਵ ਕਿ ਦੋਸਤੋ ਹਲਕੇ ਗਰਮ ਪਾਣੀ ਦੇ ਪੀਣੇ ਹਨ। ਇਸ ਨੁਸਖੇ ਨਾਲ ਦੋਸਤੋ ਤੁਹਾਡਾ ਪੇਟ ਬਿਲਕੁਲ ਸਾਫ਼। ਇਹ ਸੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤਾਂ ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸ ਖਾਸ ਨੁਸਖੇ ਬਾਰੇ ਪਤਾ ਲੱਗ ਸਕੇ।